ਸਰ, ਐਜ਼ ਪਰ ਐਲੀਗੇਸ਼ਨ ਜੋ ਹੈ, ਕੁੜੀ ਦਾ ਇਹ ਕਹਿਣਾ ਸੀ, ਉਹਨੇ ਆਪਣੇ ਪਰਿਵਾਰ ਨੂੰ ਜੋ ਦੱਸਿਆ, ਜੋ ਉਹਨਾਂ ਨੇ ਕੰਪਲੇਂਟ ਦਿੱਤੀ ਕਿ ਇਦਾਂ ਦੀ ਉਹ ਕੱਲੀ ਕੁੜੀ ਨਹੀਂ ਜਿਹਦੇ ਨਾਲ ਪਰਮੇਸ਼ਵਰ ਦਵਾਰ 'ਚ ਇਦਾਂ ਦੇ ਕੰਮ ਗਲਤ ਹੁੰਦੇ ਰਹੇ ਹੈ, ਪਰ ਜਦ ਉਹਨੇ ਇਸ ਚੀਜ਼ ਦਾ ਪ੍ਰੋਟੈਸਟ ਕਰਨਾ ਚਾਹਿਆ, ਉਸ ਨੂੰ ਦਬਾ ਦਿੱਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਖਬਰ ਜੁੜੀ ਅੱਜ ਰਣਜੀਤ ਸਿੰਘ ਢੱਡਰੀਆਂ ਵਾਲੇ ਦੇ ਨਾਲ, ਜਿਹੜਾ ਕਿ ਕੱਲ ਇੱਕ ਕੁੜੀ, ਜਿਹੜੀ ਲੜਕੀ ਆ, ਉਹ ਦੱਸਿਆ ਜਾ ਰਿਹਾ ਸੀ ਕਿ ਦੋ ਹਜ਼ਾਰ ਬਾਰਾਂ ਦੇ ਵਿੱਚ ਪਰਮੇਸ਼ਰ ਦਵਾਰ ਜਾਂਦੀ ਆ ਤੇ ਉੱਥੇ ਸੇਵਾ ਕਰਦੀ ਆ ਤੇ ਉੱਥੇ ਜਿਹੜੀ ਉਹਦੀ ਜ਼ਹਿਰੀਲੀ ਚੀਜ਼ਾਂ ਨਾਲ, ਯਾਨੀ ਜ਼ਹਿਰ ਦੇ ਨਾਲ ਮੌਤ ਹੋ ਜਾਂਦੀ ਆ ਤੇ ਉਹਦਾ ਜਿਹੜਾ ਪੋਸਟਮਾਰਟਮ ਕਰਾਇਆ ਜਾਂਦਾ, ਕੁੜੀ ਦੇ ਮਾਪਿਆਂ ਵੱਲੋਂ ਕਿਹਾ ਗਿਆ ਕਿ ਉਹਨੂੰ ਜਿਹੜਾ ਜ਼ਹਿਰ ਦਿੱਤਾ ਗਿਆ ਸੀ। ਉਹਦੇ ਰਣਜੀਤ ਸਿੰਘ ਢੱਡਰੀਆਂ ਵਾਲੇ ਤੇ ਉਹਨਾਂ ਦੇ ਪਰਿਵਾਰ ਵੱਲੋਂ ਜਿਹੜਾ ਦੋਸ਼ ਲਾਇਆ ਗਿਆ ਸੀ ਕਿ ਇਸ ਲੜਕੀ ਦੇ ਨਾਲ ਬਲਾਤਕਾਰ ਕਰਕੇ ਲੜਕੀ ਨੂੰ ਜਿਹੜਾ ਮਾਰਿਆ ਗਿਆ। ਪਲ ਦੇਰ ਰਾਤ ਸ਼ਾਮ ਰਣਜੀਤ ਸਿੰਘ ਢੱਡਰੀਆਂ ਵਾਲੇ ਨੇ ਲਾਈਵ ਹੋ ਕੇ ਕਿਹਾ ਕਿ ਇਹ ਪਹਿਲਾਂ ਵੀ ਸਾਡੇ ਤੇ ਇਲਜ਼ਾਮ ਲੱਗੇ ਸੀ ਦੋ ਹਜ਼ਾਰ ਬਾਰਾਂ ਦੇ ਵਿੱਚ, ਕਰੀਬ ਤੇਰਾਂ ਸਾਲ ਹੋ ਗਏ, ਕਹਿੰਦਾ ਉਦੋਂ ਵੀ ਕੁਝ ਨਹੀਂ ਨਿਕਲਿਆ। ਤੇ ਕਹਿੰਦਾ ਵੀ ਹੁਣ ਉਹਨਾਂ ਦੇ ਭਰਾ ਨੇ ਜਿਹੜਾ ਕੁੜੀ ਦੀ ਲੜਕੀ ਦੇ ਜਿਹੜਾ ਮੌਤ ਹੋਈ ਆ ਦੋ ਹਜ਼ਾਰ ਬਾਰਾਂ ਦੇ ਵਿੱਚ, ਉਹਦੇ ਭਰਾ ਨੇ ਹਾਈ ਕੋਰਟ ਦੇ ਵਿੱਚ ਜਿਹੜੀ ਰਿਟ ਪਾਈ ਆ, ਕਹਿੰਦਾ ਪਹਿਲਾਂ ਵੀ ਕੁਝ ਨਹੀਂ ਨਿਕਲਿਆ ਤੇ ਹੁਣ ਵੀ ਕੁਝ ਨਹੀਂ ਨਿਕਲਣਾ। ਰਣਜੀਤ ਸਿੰਘ ਢੱਡਰੀਆਂ ਵਾਲੇ ਦਾ ਇੱਥੋਂ ਤੱਕ ਕਹਿਣਾ ਗਾ, ਉਹ ਕਹਿੰਦਾ ਚਾਹੇ ਸੀਬੀਆਈ ਤੋਂ ਉੱਪਰ ਵੀ ਕੋਈ ਜਾਂਚ ਆ, ਕਹਿੰਦਾ ਉਹ ਕਰਾਈ ਜਾਵੇ, ਅਸੀਂ ਨਿਰਦੋਸ਼ ਹਾਂ, ਸਾਡਾ ਕਹਿੰਦਾ ਇਹਦੇ ਵਿੱਚ ਕੋਈ ਲੈਣਾ ਦੇਣਾ ਨਹੀਂ। ਉਹ ਲੜਕੀ ਨੂੰ ਜਿਹੜੀ ਜ਼ਹਿਰ ਖਾਧੀ ਆ, ਉਹ ਗੇਟ ਤੋਂ ਬਾਹਰ ਖਾਧੀ ਆ। ਇਹ ਰਣਜੀਤ ਸਿੰਘ ਢੱਡਰੀਆਂ ਵਾਲੇ ਦਾ ਜਿਹੜਾ ਕਹਿਣਾ ਗਾ। ਤੇ ਇਸ ਵੇਲੇ ਤੁਹਾਨੂੰ ਇੱਕ ਹੋਰ ਜਿਹੜੀ ਇਹਦੀ ਖਬਰ ਨਾਲ ਜੁੜ ਗਈ, ਇਸ ਵੇਲੇ ਦੀ ਵੱਡੀ ਆਪਾਂ ਕਹਿ ਦਈਏ ਵੱਡੀ ਅਪਡੇਟ ਆ, ਤੁਸੀਂ ਧਿਆਨ ਦੇ ਨਾਲ ਜ਼ਰੂਰ ਸੁਣਨਾ ਕਿਉਂਕਿ ਮੁੱਦਾ ਬੜਾ ਗੰਭੀਰ ਆ ਤੇ ਰਣਜੀਤ ਸਿੰਘ ਢੱਡਰੀਆਂ ਵਾਲੇ ਵਿਵਾਦਾਂ ਦੇ ਵਿੱਚ ਘਿਰ ਸਕਦੇ ਨੇ, ਉਹਨਾਂ ਦੀਆਂ ਮੁਸ਼ਕਲਾਂ ਵੱਧ ਸਕਦੀਆਂ ਨੇ, ਕਿਉਂਕਿ ਜਿਸ ਤਰ੍ਹਾਂ ਉਹਨਾਂ ਦੇ ਵਕੀਲ ਉਸ ਲੜਕੀ ਜਿਹੜੇ ਕੈਥਲ ਦੇ ਵਿੱਚ ਪਰਿਵਾਰ ਰਹਿੰਦਾ ਹੈਗਾ, ਭੱਟੀ ਨਾਮ ਦਾ ਵਕੀਲ ਆ, ਉਹਦੇ ਵੱਲੋਂ ਜਿਹੜੀ ਰਿਟ ਪਾਈ ਗਈ ਆ, ਉਹਦੇ ਵਿੱਚ ਵਕੀਲ ਵੱਲੋਂ ਜਿਹੜੇ ਵੱਡੇ ਇਲਜ਼ਾਮ ਨੇ ਜਿਹੜੇ ਜਾਂ ਵੱਡੇ ਖੁਲਾਸੇ ਕਹਿ ਲਈਏ ਆਪਾਂ, ਉਹ ਕਰ ਦਿੱਤੇ ਗਏ ਨੇ। ਤੁਹਾਨੂੰ ਖਬਰ ਸੁਣ ਕੇ ਤੁਹਾਡੇ ਵੀ ਜਿਹੜੀ ਪੈਰਾਂ ਹੇਠੋਂ ਜ਼ਮੀਨ ਜਿਹੜੀ ਖਿਸਕ ਜਾਊਗੀ, ਨਿਕਲ ਜਾਊਗੀ। ਕਿਸੇ ਨੇ ਕਦੇ ਸੋਚੇ ਨਹੀਂ ਸੀ। ਹਰ ਇੱਕ ਕਹਿੰਦਾ ਸੀ ਕਿ ਰਣਜੀਤ ਸਿੰਘ ਢੱਡਰੀਆਂ ਵਾਲੇ ਵਰਗਾ ਕੋਈ ਸੰਤ ਨਹੀਂ, ਕੋਈ ਬਾਬਾ ਨਹੀਂ, ਪਰ ਪਹਿਲਾਂ ਆਪਾਂ ਦੇਖਿਆ ਕਿ ਕਿੰਨੇ ਜਿਹੜੇ ਬਲਾਤਕਾਰ ਦੇ ਕੇਸ ਦੇ ਵਿੱਚ ਸਾਧ ਜਿਹੜੇ ਨੇ ਅੰਦਰ ਨੇ।
ਤੇ ਹੁਣ ਜਿਹੜਾ ਮਾਮਲਾ ਗਾ ਕਰੀਬ ਤੇਰਾਂ ਸਾਲ ਪਹਿਲਾਂ ਦਾ ਮਾਮਲਾ ਗਾ, ਪਰ ਹੁਣ ਇਨਵੈਸਟੀਗੇਸ਼ਨ ਸਾਰੀ ਹੋਊਗੀ, ਜਿਹੜੀ ਕਿ ਪੰਜਾਬ ਹਰਿਆਣਾ ਹਾਈ ਕੋਰਟ ਵੱਲੋਂ ਪਟਿਆਲਾ ਦੇ ਐਸਐਸਪੀ ਨੂੰ ਵੀਹ ਤਰੀਕ ਨੂੰ ਜਿਹੜਾ ਆਦੇਸ਼ ਦਿੱਤਾ ਕਿ ਉੱਥੇ ਆ ਕੇ ਜਿਹੜਾ ਉਹ ਸਾਨੂੰ ਦੱਸੇ ਕਿ ਉਹਨਾਂ ਨੇ ਕੀ ਕਾਰਵਾਈ ਕੀਤੀ ਆ ਹੁਣ ਤੱਕ, ਇੰਨਾ ਟਾਈਮ ਹੋ ਗਿਆ। ਤੇ ਉਸ ਨੂੰ ਲੈ ਕੇ ਜਿਹੜੀ ਹੁਣ ਵੀਹ ਨਵੰਬਰ ਦੀ ਤਰੀਕ ਆ, ਉਸ ਤੇ ਜਿਹੜੇ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਗੀ, ਕਿਉਂਕਿ ਰਣਜੀਤ ਸਿੰਘ ਢੱਡਰੀਆਂ ਵਾਲੇ ਜਿਨ੍ਹਾਂ ਦਾ ਪਰਮੇਸ਼ਰ ਦਵਾਰ ਮਾਲਕੀਅਤ ਜਿਹੜੀ ਸਾਰੀ ਆ ਉਹ ਢੱਡਰੀਆਂ ਵਾਲੇ ਦੇ, ਰਣਜੀਤ ਸਿੰਘ ਢੱਡਰੀਆਂ ਵਾਲੇ ਦੇ ਨਾਮ ਆ। ਪਰਮੇਸ਼ਰ ਦਰਬਾਰ ਦੀ ਸਾਰੀ ਮਲਕੀਅਤ ਉਹਦੇ ਨਾਮ ਆ। ਇਸ ਕਰਕੇ ਜਿਹੜਾ ਕਿ ਢੱਡਰੀਆਂ ਵਾਲੇ ਨੂੰ ਕਿਹਾ ਗਿਆ, ਚਾਹੇ ਉਹਨਾਂ ਨੇ ਖੁੱਲ੍ਹਾ ਚੈਲੰਜ ਕੀਤਾ ਕਿ ਅਸੀਂ ਸੀਬੀਆਈ ਤੋਂ ਉੱਪਰ ਵੀ ਜਾਂਚ ਕਰਾ ਲਓ ਤੇ ਅਸੀਂ ਨਿਰਦੋਸ਼ ਨਿਕਲਾਂਗੇ। ਪਰ ਪਹਿਲਾਂ ਤੁਹਾਨੂੰ ਉਸ ਲੜਕੀ ਦੇ ਵਕੀਲ ਦੀਆਂ ਜਿਹੜੀਆਂ ਤੁਹਾਨੂੰ ਗੱਲਾਂ ਸੁਣਾ ਦਈਏ, ਦੱਸ ਦਈਏ ਕਿ ਉਹਨਾਂ ਵੱਲੋਂ ਜਿਹੜਾ ਕੀ ਕੁਛ ਰਣਜੀਤ ਸਿੰਘ ਢੱਡਰੀਆਂ ਵਾਲੇ ਨੂੰ ਲੈ ਕੇ ਕਿਹਾ ਗਿਆ, ਫਿਰ ਆਪਾਂ ਅੱਗੇ ਗੱਲਬਾਤ ਕਰਦੇ ਹਾਂ।
ਦੇਖੋ, ਐਸ ਪਰ ਐਲੀਗੇਸ਼ਨ ਜਿਵੇਂ ਕੰਪਲੇਂਟ 'ਚ ਪਰਿਵਾਰ ਵਾਲਿਆਂ ਨੇ ਲਿਖਿਆ ਹੈ, ਉਹਦੇ ਅਕੋਰਡਿੰਗ ਉਹਦੇ ਨਾਲ ਰੇਪ ਵੀ ਹੋਇਆ ਤੇ ਰੇਪ ਹੋਣ ਤੋਂ ਬਾਅਦ ਉਸਦਾ ਮਰਡਰ ਕੀਤਾ ਗਿਆ ਤਾਂ ਕਿ ਉਸ ਆਵਾਜ਼ ਨੂੰ ਉੱਥੇ ਹੀ ਦਬਾ ਦਿੱਤਾ ਜਾਵੇ। ਉਸ ਕੁੜੀ ਕੋਲ ਕੋਈ ਇਹੋ ਜਿਹੀ ਇਨਫੋਰਮੇਸ਼ਨ ਸੀ ਜਿਹੜੀ ਇਹਨਾਂ ਵਾਸਤੇ ਹਾਨੀਕਾਰਕ ਸੀ ਜੇ ਉਹ ਪਬਲਿਕ ਦੇ ਸਾਹਮਣੇ ਆ ਜਾਂਦੀ।
ਇਹ ਪਰਿਵਾਰ ਵਾਲਿਆਂ ਦਾ ਇਲਜ਼ਾਮ ਹੈ।
ਬਿਲਕੁਲ ਇਲਜ਼ਾਮ ਹੈ।
ਅਹ ਹੋਰ ਵੀ ਕੁੜੀਆਂ ਦੇ ਨਾਲ ਅਜਿਹਾ ਕੁਝ ਹੋਇਆ ਪਰਮੇਸ਼ਰ ਦਵਾਰ ਦੇ ਅੰਦਰ?
ਸ਼ਾਇਦ ਹੁਣ ਇਹ ਤਾਂ ਰਿਪੋਰਟ ਸਾਹਮਣੇ ਆਏਗਾ, ਇਨਵੈਸਟੀਗੇਸ਼ਨ ਸਾਹਮਣੇ ਆਏਗਾ।
ਪਰ ਦੇਖੋ, ਢੱਡਰੀਆਂ ਵਾਲਿਆਂ ਨੇ ਹੁਣ ਖੁੱਲਾ ਚੈਲੰਜ ਕੀਤਾ, ਕਹਿੰਦੇ ਉਦੋਂ ਦੀ ਪੋਸਟਮਾਰਟਮ ਰਿਪੋਰਟ ਵੀ ਆਉਣ ਰੇਪ ਹੋਇਆ, ਇੱਕ ਵੱਡਾ ਐਲੀਗੇਸ਼ਨ ਹੈ, ਤਾਂ ਉਹ ਤਾਂ ਪੋਸਟਮਾਰਟਮ ਰਿਪੋਰਟ ਦੇ ਵਿੱਚ ਵੀ ਹੋਣਾ ਸੀ, ਉਹ ਕਹਿੰਦੇ ਉਹ ਤਾਂ ਕਲੀਅਰ ਹੈ ਬਿਲਕੁਲ।
ਸੁਣਾਉਣਾ ਤੁਹਾਨੂੰ ਪੂਰੀ।
ਸਰ, ਇਹੀ ਇਨਵੈਸਟੀਗੇਸ਼ਨ ਦਾ ਪਾਰਟ ਹੈ। ਇੱਕ ਪਾਸੇ ਪਾਵਰਫੁਲ ਲੋਕ ਨੇ, ਇੱਕ ਪਾਸੇ ਇੱਕ ਆਮ ਆਦਮੀ ਹੈ ਜਿਹਦੀ ਆਵਾਜ਼ ਨੂੰ ਦਬਾਇਆ ਗਿਆ।
ਹੂੰ
ਜਿਸ ਟਾਈਮ ਇਹ ਐਲੀਗੇਸ਼ਨ ਢੱਡਰੀਆਂ ਵਾਲੇ ਤੇ ਲਾਏ ਗਏ ਨੇ, ਉਸ ਤੋਂ ਬਾਅਦ ਉਸ ਪਰਿਵਾਰ ਨੂੰ ਉਸ ਪਿੰਡ ਤੋਂ ਖਦੇੜ ਦਿੱਤਾ ਗਿਆ, ਉਹਨਾਂ ਦਾ ਘਰ ਢਾਤਾ ਗਿਆ ਤੇ ਉਹਨਾਂ ਨੂੰ ਸਪੈਸੀਫਿਕ ਥ੍ਰੈਟ ਸੀ ਵੀ ਅੱਜ ਤੋਂ ਬਾਅਦ ਜੇ ਕਿਤੇ ਜ਼ਬਾਨ ਖੋਲੀ, ਜੋ ਹਸ਼ਰ ਕੁੜੀ ਦਾ ਕੀਤਾ ਉਹੀ ਹਸ਼ਰ ਤੁਹਾਡਾ ਵੀ ਕਰਾਂਗੇ। ਇਹ ਐਲੀਗੇਸ਼ਨ ਨੇ ਸਪੈਸੀਫਿਕ।
ਤਾਂ ਉਦੋਂ ਇਸ ਤਰ੍ਹਾਂ ਦੀਆਂ ਧਮਕੀਆਂ ਪਰਿਵਾਰ ਵਾਲਿਆਂ ਨੂੰ ਦਿੱਤੀਆਂ ਗਈਆਂ, ਤਾਂ ਹੁਣ ਬਿਨਾਂ ਡਰ ਤੋਂ ਕਿਵੇਂ ਪਰਿਵਾਰ ਵਾਲੇ ਸਾਹਮਣੇ ਆਏ?
ਇਸ ਤੋਂ ਉਸ ਤੋਂ ਬਾਅਦ ਵੀ ਉਸ ਤੋਂ ਬਾਅਦ ਵੀ ਉਸ ਤੋਂ ਬਾਅਦ ਵੀ ਦੋ ਹਜ਼ਾਰ ਤੇਈ ਚ ਵੀ ਪਰਿਵਾਰ ਨੂੰ ਧਮਕੀ ਮਿਲੀ। ਉਸ ਤੋਂ ਬਾਅਦ ਪਰਿਵਾਰ ਨੇ ਇੱਕ ਕੰਪਲੇਂਟ ਦੋ ਹਜ਼ਾਰ ਤੇਈ ਚ ਵੀ ਦਿੱਤੀ ਤੇ ਇੱਕ ਫਰੈਸ਼ ਕੰਪਲੇਂਟ ਦੋ ਹਜ਼ਾਰ ਚੌਵੀ ਚ ਵੀ ਦਿੱਤੀ ਵੀ ਇਹ ਜਿਹੜੀ ਪੁਰਾਣੀ ਐਪਲੀਕੇਸ਼ਨਾਂ ਦਿੱਤੀਆਂ ਨੇ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਤਾਂ ਕਿ ਪਰਿਵਾਰ ਨੂੰ ਵੀ ਜਿਹੜਾ ਥ੍ਰੈਟ ਹੈ ਉਹ ਵੀ ਦੇਖਿਆ ਜਾਵੇ ਤੇ ਜਿਹੜਾ ਕੁੜੀ ਨਾਲ ਗਲਤ ਹੋਇਆ ਉਸ ਤੇ ਵੀ ਇੱਕ ਵਾਰ ਪ੍ਰੋਪਰ ਇਨਵੈਸਟੀਗੇਸ਼ਨ ਕਰਕੇ ਜੇ ਪਰਚਾ ਬਣਦਾ ਤਾਂ ਪਰਚਾ।
ਦੋ ਹਜ਼ਾਰ ਤੇਈ ਚ ਐਸਐਸਪੀ ਪਟਿਆਲੇ ਨੂੰ ਸ਼ਿਕਾਇਤ ਦਿੱਤੀ ਗਈ ਹੈ ਜੀ, ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ ਤੇ ਉਹ complaint is still pending, that complaint of twenty twenty-three is still pending. ਬਾਰਾਂ ਸਾਲ ਇੱਦਾਂ ਹੈ ਜੀ, ਬਾਰਾਂ ਸਾਲ ਦੋ ਹਜ਼ਾਰ ਬਾਰਾਂ ਚ ਜਦ ਇਹ ਕੰਪਲੇਂਟ ਦਿੱਤੀ, ਉਸ ਤੋਂ ਬਾਅਦ ਪਰਿਵਾਰ ਵਾਲਿਆਂ ਨੂੰ ਉਹ ਪਿੰਡ ਤੋਂ ਬੇਦਖਲ ਮਤਲਬ ਇੱਦਾਂ ਕਰ ਦਿੱਤਾ ਗਿਆ, ਉਹਨਾਂ ਦਾ ਘਰ ਢਾਤਾ ਗਿਆ। ਉਹ ਫੋਟੋਜ਼ ਵਗੈਰਾ ਅਸੀਂ ਨਾਲ ਲਾਈਆਂ ਹੈ ਕੇਸ ਦੇ।
ਹੂੰ।
ਉਹਨਾਂ ਨੂੰ ਸਪੈਸੀਫਿਕ ਇੰਸਟਰਕਸ਼ਨ ਸੀਗੀ ਵੀ ਜੇ ਅੱਜ ਤੋਂ ਬਾਅਦ ਕਿਤੇ ਸਾਨੂੰ ਦਿਖ ਗਏ, ਕਿਸੇ ਸਿੱਖ ਦਿਖ ਗਏ ਜਾਂ ਸਾਡੇ ਕਿਸੇ ਬੰਦੇ ਨੂੰ ਦਿਖ ਗਏ, ਤਾਂ ਤੁਹਾਨੂੰ ਵੀ ਜਾਨ ਤੋਂ ਮਾਰ ਦਾਂਗੇ। ਅੱਜ ਵੀ ਅਨਆਇਡੈਂਟੀਫਾਈਡ ਜਗ੍ਹਾ ਤੇ ਰਹਿ ਰਹੇ ਨੇ, ਉਹਨਾਂ ਦਾ ਕਿਸੇ ਨੂੰ ਨਹੀਂ ਪਤਾ ਉਹ ਕਿੱਥੇ ਰਹਿ ਰਹੇ। ਹੁਣ ਵੀ ਆਪਣੇ ਆਪ ਨੂੰ ਲੁਕੋ ਕੇ ਰੱਖ ਰਹੇ ਆ ਜੀ। ਜਿਹੜਾ ਐਡਰੈਸ ਆਪਾਂ ਵੀ ਹਾਈ ਕੋਰਟ ਦੇ ਆ, ਉਹ ਵੀ ਪੁਰਾਣੇ ਪਿੰਡ ਦਾ ਇਹਨਾਂ ਦਾ ਐਡਰੈਸ ਲਾਇਆ ਤਾਂ ਕਿ ਇਹਨਾਂ ਦੀ ਜਿਹੜੀ ਆਇਡੈਂਟੀਟੀ ਆ ਉਹ ਰਿਵੀਲ ਨਾ ਹੋਵੇ। ਹੁਣ ਬਿਲਕੁਲ ਜੇ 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 ਉਹਦੀ ਪ੍ਰੋਪਰ ਇੱਕ ਇਨਵੈਸਟੀਗੇਸ਼ਨ ਹੋਵੇ, ਇਹਦੇ ਅੰਦਰ ਜ਼ਰੂਰ ਉਹ ਕਸੂਰ ਨਿਕਲ ਕੇ ਆਏਗਾ ਔਰ ਜੋ ਵੀ ਇਹਦੇ ਪਿੱਛੇ ਕਲਪਰੇਟ ਹੈ ਉਹਨੂੰ ਸਜ਼ਾ ਹੋਏਗੀ।
ਆਣ ਹੁਣ ਅੱਗੇ ਧਿਆਨ ਨਾਲ ਸੁਣੋ ਤੇ ਉਸ ਲੜਕੀ ਦਾ ਵਕੀਲ ਆ ਜਿਹੜਾ ਕੀ ਕਹਿ ਰਿਹਾ।
ਸਰ, ਐਜ਼ ਪਰ ਐਲੀਗੇਸ਼ਨ ਜੋ ਹੈ, ਕੁੜੀ ਦਾ ਇਹ ਕਹਿਣਾ ਸੀ, ਉਹਨੇ ਆਪਣੇ ਪਰਿਵਾਰ ਨੂੰ ਜੋ ਦੱਸਿਆ, ਜੋ ਉਹਨਾਂ ਨੇ ਕੰਪਲੇਂਟ ਦਿੱਤੀ ਕਿ ਇੱਦਾਂ ਦੀ ਉਹ ਕੱਲੀ ਕੁੜੀ ਨਹੀਂ ਜਿਹਦੇ ਨਾਲ ਪਰਮੇਸ਼ਵਰ ਦਵਾਰ 'ਚ ਇੱਦਾਂ ਦੇ ਕੰਮ ਗਲਤ ਹੁੰਦੇ ਰਹੇ ਹੈ, ਪਰ ਜਦ ਉਹਨੇ ਇਸ ਚੀਜ਼ ਦਾ ਪ੍ਰੋਟੈਸਟ ਕਰਨਾ ਚਾਹਿਆ, ਉਸ ਨੂੰ ਦਬਾ ਦਿੱਤਾ। ਸਰ, ਐਜ਼ ਪਰ ਐਲੀਗੇਸ਼ਨ ਜੋ ਹੈ, ਕੁੜੀ ਦਾ ਇਹ ਕਹਿਣਾ ਸੀ, ਉਹਨੇ ਆਪਣੇ ਪਰਿਵਾਰ ਨੂੰ ਜੋ ਦੱਸਿਆ, ਜੋ ਉਹਨਾਂ ਨੇ ਕੰਪਲੇਂਟ ਦਿੱਤੀ ਕਿ ਇੱਦਾਂ ਦੀ ਉਹ ਕੱਲੀ ਕੁੜੀ ਨਹੀਂ ਜਿਹਦੇ ਨਾਲ ਪਰਮੇਸ਼ਵਰ ਦਵਾਰ 'ਚ ਇੱਦਾਂ ਦੇ ਕੰਮ ਗਲਤ ਹੁੰਦੇ ਰਹੇ ਹੈ, ਪਰ ਜਦ ਉਹਨੇ ਇਸ ਚੀਜ਼ ਦਾ ਪ੍ਰੋਟੈਸਟ ਕਰਨਾ ਚਾਹਿਆ, ਉਸ ਨੂੰ ਦਬਾ ਦਿੱਤਾ। ਦੇਖੋ, ਐਜ਼ ਪਰ ਐਲੀਗੇਸ਼ਨ ਜਿਵੇਂ ਕੰਪਲੇਂਟ 'ਚ ਪਰਿਵਾਰ ਵਾਲਿਆਂ ਨੇ ਲਿਖਿਆ ਹੈ, ਉਹਦੇ ਅਕੋਰਡਿੰਗ ਉਹਦੇ ਨਾਲ ਰੇਪ ਵੀ ਹੋਇਆ ਤੇ ਰੇਪ ਹੋਣ ਤੋਂ ਬਾਅਦ ਉਹਦਾ ਮਰਡਰ ਕੀਤਾ ਗਿਆ ਤਾਂ ਕਿ ਉਸ ਆਵਾਜ਼ ਨੂੰ ਉੱਥੇ ਹੀ ਦਬਾ ਦਿੱਤਾ ਜਾਵੇ। ਉਸ ਕੁੜੀ ਕੋਲ ਕੋਈ ਇਹੋ ਜਿਹੀ ਇਨਫੋਰਮੇਸ਼ਨ ਸੀ ਜਿਹੜੀ ਇਹਨਾਂ ਵਾਸਤੇ ਹਾਨੀਕਾਰਕ ਸੀ ਜੇ ਉਹ ਪਬਲਿਕ ਦੇ ਸਾਹਮਣੇ ਆ ਜਾਂਦੀ।
ਤੁਹਾਨੂੰ ਅਸੀਂ ਪੂਰੀ ਇਹ ਵੀਡੀਓ ਤਾਂ ਨਹੀਂ ਸੁਣਾ ਸਕੇ ਪੂਰਾ ਬੋਲ, ਕਿਉਂਕਿ ਇਹ ਇੱਕ ਨਿੱਜੀ ਹੋਰ ਜਿਹੜਾ ਚੈਨਲ ਆ ਉਸ ਉੱਤੇ ਜਿਹੜੀ ਗੱਲਬਾਤ ਆ ਸਾਰਾ ਵਕੀਲ ਸਾਹਿਬ ਭੱਟੀ ਸਾਹਿਬ ਜਿਹੜੇ ਗੱਲਬਾਤ ਕਰ ਰਹੇ ਨੇ, ਉਹਨਾਂ ਨੇ ਦੱਸਿਆ ਕਿ ਉਹ ਲੜਕੀ ਕੋਲ ਐਸੇ ਸਬੂਤ ਸੀ ਕਿ ਜਿਹੜੇ ਕਿ ਢੱਡਰੀਆਂ ਵਾਲੇ ਦੇ ਲਈ ਹਾਨੀਕਾਰਕ ਸੀ। ਉੱਥੇ ਇਹ ਵੀ ਦੱਸਿਆ ਜਾ ਰਿਹਾ, ਉਹਨਾਂ ਦੇ ਪਰਿਵਾਰ ਮੈਂਬਰਾਂ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ ਰਣਜੀਤ ਸਿੰਘ ਢੱਡਰੀਆਂ ਵਾਲੇ ਤੇ, ਕਹਿੰਦੇ ਇੱਥੇ ਇੱਕ ਕੁੜੀ ਨਹੀਂ ਬਹੁਤ ਸਾਰੀਆਂ ਕੁੜੀਆਂ ਨੇ ਜਿਨ੍ਹਾਂ ਦੇ ਨਾਲ ਰੇਪ ਹੋਇਆਗਾ। ਇਹ ਇਸ ਸਮੇਂ ਦਾ ਸਭ ਤੋਂ ਵੱਡਾ ਖੁਲਾਸਾ ਗਾ। ਰਣਜੀਤ ਸਿੰਘ ਢੱਡਰੀਆਂ ਵਾਲਾ ਇਸ ਦੇ ਵਿੱਚ ਜਿਹੜੀਆਂ ਉਹਦੀਆਂ ਮੁਸ਼ਕਲਾਂ ਵੱਧ ਸਕਦੀਆਂ ਨੇ, ਕਿਉਂਕਿ ਜਿਹੜਾ ਕਿ ਵਕੀਲ ਸਾਹਿਬ ਨੇ ਦੱਸਿਆਗਾ ਕਿ ਜਿਹੜੇ ਉਹਨਾਂ ਦੇ ਪਰਿਵਾਰ ਮੈਂਬਰਾਂ ਨੇ ਆ ਜਿਹੜੀ ਇਨਵੈਸਟੀਗੇਸ਼ਨ ਜਿਹੜੀ ਹਾਈ ਕੋਰਟ ਦੇ ਵਿੱਚ ਲਾਈ ਆ, ਉਹਦੇ ਵਿੱਚ ਇਹ ਲਿਖਿਆ ਗਿਆ ਕਿ ਇਹਦੀ ਸੀਬੀਆਈ ਜਾਂਚ ਕੀਤੀ ਜਾਵੇ। ਇਹ ਇੱਕ ਲੜਕੀ ਨਹੀਂ, ਬਹੁਤੀਆਂ ਜ਼ਿਆਦਾ ਲੜਕੀਆਂ ਦੇ ਨਾਲ ਜਿਹੜੇ ਇੱਥੇ ਜਿਹੜਾ ਪਰਮੇਸ਼ਰ ਦਰਬਾਰ ਗੁਰਦੁਆਰਾ ਸਾਹਿਬ ਦੇ ਵਿੱਚ ਰੇਪ ਹੋਏ ਨੇ ਤੇ ਇਸ ਨੂੰ ਲੈ ਕੇ ਜਿਹੜਾ ਹੁਣ ਮਾਮਲਾ ਭਖਦਾ ਨਜ਼ਰ ਆ ਰਿਹਾ ਗਾ। ਤੇ ਬੇਸ਼ੱਕ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਵੱਲੋਂ ਜਿਹੜਾ ਕਿ ਇੱਕ ਜਿਹੜਾ ਰਾਤ ਲਾਈਵ ਹੋ ਕੇ ਕਿਹਾ ਗਿਆ ਸੀ ਕਿ ਜਿਹੜੀ ਖੁੱਲ੍ਹਮ ਖੁੱਲ੍ਹਾ ਉਹਨਾਂ ਨੇ ਚੈਲੰਜ ਕੀਤਾ ਸੀ ਕਿ ਇਹਦੀ ਜਿਹੜੀ ਜਾਂਚ ਸੀਬੀਆਈ ਤੋਂ ਚਾਹੇ ਕੋਈ ਵੱਡੀ ਏਜੰਸੀ ਕਰ ਲਵੇ, ਅਸੀਂ ਨਿਰਦੋਸ਼ ਹਾਂ, ਇਹ ਜਿਹੜੀ ਬੇਵਜ੍ਹਾ ਆਪਣਾ ਜਿਹੜੇ ਇਲਜ਼ਾਮ ਨੇ। ਪਰ ਹੁਣ ਭੱਟੀ ਸਾਹਿਬ ਵਕੀਲ ਸਾਹਿਬ ਨੇ ਉਸ ਲੜਕੀ ਦੇ ਇਹ ਦੱਸਿਆ ਗਿਆ ਕਿ ਉਹਨਾਂ ਦਾ ਘਰ-ਬਾਰ ਜਿਹੜਾ ਨੈ ਤਹਿਸ ਨਹਿਸ ਕਰ ਦਿੱਤਾ, ਘਰ ਢਾਹ ਦਿੱਤਾ, ਉਹ ਜਿਹੜਾ ਪਰਿਵਾਰ ਆ ਉੱਥੋਂ ਉੱਜੜ ਕੇ ਕਿਤੇ ਹੋਰ ਰਹਿ ਰਿਹਾ ਗਾ। ਉਹਨੂੰ ਧਮਕੀਆਂ ਦਿੰਦੇ ਸੀ ਕਿ ਜੇਕਰ ਤੁਸੀਂ ਕਿਸੇ ਗੱਲ ਕੋਲੇ ਗੱਲ ਕੱਢੀ ਜਾਂ ਬਾਹਰ ਗੱਲ ਗਈ ਤਾਂ ਤੁਹਾਨੂੰ ਉਸ ਲੜਕੀ ਵਾਂਗੂ ਮਾਰ ਦਿੱਤਾ ਜਾਵੇਗਾ। ਤੇ ਇੱਥੋਂ ਇਹ ਵੀ ਦੱਸਿਆ ਗਿਆ ਕਿ ਉਹ ਪਰਿਵਾਰ ਆ ਜਿਹੜਾ ਕਿ ਹਾਲੇ ਤੱਕ ਇਹ ਨਹੀਂ ਪਤਾ ਕਿ ਜਿਹੜਾ ਵੀ ਕਿੱਥੇ ਆ ਕਿੱਥੇ ਨਾ ਗਾ, ਕਿਉਂਕਿ ਉਹ ਜਿਹੜਾ ਲੁਕ ਛੁਪ ਕੇ ਜਿਹੜਾ ਪਰਿਵਾਰ ਆ ਰਹਿ ਰਿਹਾ, ਜਾਣੀ ਕਿ ਜਿਸ ਤਰ੍ਹਾਂ ਆਪਾਂ ਕਹਿ ਦਈਏ ਕਿ ਬਲਾਤਕਾਰੀ ਡੇਰਾ ਸਰਸਾ ਵਾਲੇ ਤੋਂ ਡਰਦੇ ਸੀ, ਉਹ ਲੜਕੀਆਂ ਦੇ ਪਰਿਵਾਰ ਸਾਹਮਣੇ ਨਹੀਂ ਆਈ। ਦੋ ਲੜਕੀਆਂ ਨੇ ਸਿਰਫ ਜਿਹੜੀ ਉਹ ਸਾਰਾ ਕੁਛ ਦੱਸਿਆਗਾ ਤੇ ਉਸ ਦੇ ਬਾਬਤ ਜਿਹੜਾ ਰਾਮ ਰਹੀਮ ਨੂੰ ਜਿਹੜੀ ਵੀਹ ਸਾਲ ਦੀ ਸਜ਼ਾ ਹੋਈ ਆ। ਉਹ ਦੱਸਿਆ ਤਾਂ ਜਾ ਰਿਹਾ ਸੀ ਕਿ ਲੜਕੀਆਂ ਅਨੇਕਾਂ ਲੜਕੀਆਂ ਦੇ ਨਾਲ ਜਿਹੜੇ ਡੇਰਾ ਸਰਸਾ ਦੇ ਵਿੱਚ ਵੀ ਜਿਹੜੇ ਬਲਾਤਕਾਰ ਹੁੰਦੇ ਰਹੇ ਨੇ, ਪਰ ਜਦੋਂ ਸਾਹਮਣੇ ਆਈਆਂ ਉਹ ਦੋ ਲੜਕੀਆਂ ਸਾਹਮਣੇ ਆਈਆਂ ਨੇ। ਇਹੀ ਹੁਣ ਜਿਹੜਾ ਮਾਮਲਾ ਗਾ ਬਿਲਕੁਲ ਆਪਾਂ ਇਹ ਕਹਿ ਦਈਏ ਜਿਹੜਾ ਸਰਸੇ ਵਾਲੇ ਨਾਲ ਜੁੜਦਾ ਮਿਲਦਾ ਜਿਹੜਾ ਮਾਮਲਾ ਗਾ, ਇਹ ਹੁਣ ਰਣਜੀਤ ਸਿੰਘ ਢੱਡਰੀਆਂ ਵਾਲੇ ਤੇ ਦੋਸ਼ ਲੱਗ ਰਹੇ ਨੇ ਕਿ ਇੱਥੇ ਇੱਕ ਲੜਕੀ ਨਹੀਂ, ਇੱਥੇ ਕਈ ਅਨੇਕਾਂ ਲੜਕੀਆਂ ਦੇ ਨਾਲ ਜਿਹੜੇ ਰੇਪ ਹੋਏ ਨੇ। ਪਰ ਕਹਿੰਦੇ ਸਭ ਤੋਂ ਜਿਹੜਾ ਜ਼ਿਆਦਾ ਇਸ ਲੜਕੀ ਨੂੰ ਪਤਾ ਸੀ, ਨੇੜਤਾ ਸੀ ਰਣਜੀਤ ਸਿੰਘ ਢੱਡਰੀਆਂ ਵਾਲੇ ਦੇ ਨਾਲ, ਕਹਿੰਦੇ ਉਹਨਾਂ ਨੇ ਰੇਪ ਕਰਕੇ ਜਿਹੜਾ ਉਹਦਾ ਮਰਡਰ ਕੀਤਾ ਗਿਆ। ਇਹ ਲੜਕੀ ਦੇ ਪਰਿਵਾਰ ਦਾ ਜਿਹੜਾ ਵੱਡਾ ਦਾਅਵਾ ਗਾ, ਵੱਡਾ ਖੁਲਾਸਾ ਗਾ, ਆਪਾਂ ਇਹਨੂੰ ਕਹਿ ਲਈਏ ਕਿ ਜਿਹੜਾ ਲੜਕੀ ਦੇ ਪਰਿਵਾਰ ਨੇ ਜਿਹੜੇ ਵੱਡੇ ਇਲਜ਼ਾਮ ਲਾਏ ਨੇ। ਫਿਲਹਾਲ ਦੇਖਦੇ ਹਾਂ ਕਿ ਇਹਦੇ ਵਿੱਚ ਕੀ ਹੁੰਦਾ ਗਾ, ਕਿਉਂਕਿ ਜਿਹੜੀ ਹੁਣ ਸਾਰੀ ਜਿਹੜੀ ਜਾਂਚ ਆ ਉਹ ਸ਼ੁਰੂ ਤੋਂ ਹੋਊਗੀ ਤੇ ਜਿਹੜਾ ਉਸ ਮਾਮਲਾ ਦੋ ਹਜ਼ਾਰ ਬਾਰਾਂ ਤੋਂ ਜਿਹੜਾ ਮਾਮਲਾ ਹੈਗਾ, ਤੇਰਾਂ ਸਾਲ ਹੋ ਗਏ, ਜਿਹੜਾ ਸਾਰਾ ਕੁਝ ਖੰਗਾਲਿਆ ਜਾਵੇਗਾ, ਜਿਹੜੀਆਂ ਕਿ ਵੱਖ-ਵੱਖ ਟੀਮਾਂ ਬਣਾਈਆਂ ਜਾਣਗੀਆਂ, ਫਿਰ ਸਾਰੀਆਂ ਰਿਪੋਰਟਾਂ ਜਿਹੜੀਆਂ ਲਈਆਂ ਜਾਣਗੀਆਂ, ਫਿਰ ਜਿਹੜੀ ਪੋਸਟਮਾਰਟਮ ਦੀ ਰਿਪੋਰਟ ਆ ਉਹ ਵੀ ਲਈ ਜਾਵੇਗੀ ਤੇ ਵੱਖ-ਵੱਖ ਨੇ ਜਿਹੜੇ ਬਿਆਨ ਵੀ ਹੋਣਗੇ, ਪੁਲਿਸ ਦੇ ਬਿਆਨ ਵੀ ਹੋਣਗੇ, ਪਰਿਵਾਰ ਦੇ ਮੈਂਬਰਾਂ ਦੇ ਬਿਆਨ ਵੀ ਹੋਣਗੇ। ਉੱਥੋਂ ਦੇ ਜਿਹੜੇ ਇੱਕ ਰਣਜੀਤ ਸਿੰਘ ਢੱਡਰੀਆਂ ਵਾਲੇ ਤਾਂ ਇਹ ਕਹਿ ਰਿਹਾ ਕਿ ਉਹ ਜਿਹੜੀ ਲੜਕੀ ਨੇ ਜਿਹੜਾ ਜ਼ਹਿਰ ਪੀਤਾ ਸੀ ਉਹ ਗੇਟ ਤੋਂ ਬਾਹਰ ਪੀਤਾ ਸੀ, ਪਰ ਇਹ ਦੱਸ ਰਿਹਾ ਕਿ ਜਿਹੜੀ ਲੜਕੀ ਸੀ ਉਹ ਅੰਦਰ ਜਿਹੜੀ ਸੇਵਾਦਾਰ ਸੀ, ਸੇਵਾ ਕਰਦੀ ਸੀ ਕਾਫੀ ਲੰਬੇ ਟਾਈਮ ਤੋਂ, ਇਸ ਕਰਕੇ ਜਿਹੜਾ ਲੜਕੀ ਦੇ ਨਾਲ ਸਾਰਾ ਕੁਝ ਇਹ ਕੀਤਾ ਗਿਆ, ਇਹ ਪਰਿਵਾਰ ਦੇ ਇਲਜ਼ਾਮ ਨੇ। ਹੁਣ ਆਪਾਂ ਦੇਖ ਲਈਏ ਕਿ ਇਸ ਦੇ ਵਿੱਚ ਹੁਣ ਰਣਜੀਤ ਸਿੰਘ ਢੱਡਰੀਆਂ ਵਾਲਾ ਕਸੂਤਾ ਫਸਦਾ ਨਜ਼ਰ ਆ ਰਿਹਾ ਗਾ ਕਿ ਤੁਹਾਨੂੰ ਕੀ ਲੱਗਦਾ ਗਾ, ਤੁਸੀਂ ਆਪਣੇ ਕਮੈਂਟ ਕਰਕੇ ਜਿਹੜੀ ਇਸ ਦੀ ਰਾਏ ਜ਼ਰੂਰ ਦੇਣਾ ਕਿ ਜਿਹੜੇ ਇਹ ਇਲਜ਼ਾਮ ਨੇ ਜਿਹੜਾ ਇਹ ਕਿਹਾ ਗਿਆ ਕਿ ਉਸ ਲੜਕੀ ਦੇ ਪਰਿਵਾਰ ਨੂੰ ਉੱਥੋਂ ਜਿਹੜਾ ਘਰੋਂ ਦਾ ਬੇਘਰ ਕਰ ਦਿੱਤਾ, ਖਦੇੜ ਦਿੱਤਾ ਗਾ। ਆਪਾਂ ਅਕਸਰ ਦੇਖਦੇ ਹਾਂ ਕਿ ਇਸ ਤਰ੍ਹਾਂ ਹੀ ਜਿਹੜਾ ਡੇਰਾ ਰਾਮ ਰਹੀਮ ਜਿਹੜਾ ਸੌਦਾ ਸਾਧ ਆ, ਉਹਨੇ ਵੀ ਜਿਹੜਾ ਛਤਰਪਤੀ ਜਿਹੜਾ ਆਪਣਾ ਮਾਰਿਆ ਸੀ, ਉਸ ਦੇ ਜਿਹੜਾ ਜਿਹੜਾ ਡਰਾਵੇ ਦੇ ਦੇ ਕੇ ਉਹਨਾਂ ਦੇ ਪਰਿਵਾਰ ਨੂੰ ਵੀ ਜਿਹੜਾ ਘਰੋਂ ਬੇਘਰ ਕਰ ਦਿੱਤਾ ਸੀ। ਰਣਜੀਤ ਸਿੰਘ ਦਾ ਕਾਤਲ ਹੁੰਦਾਗਾ, ਕਈ ਕਾਤਲ ਵੀ ਜਿਹੜੇ ਡੇਰਾ ਸਰਸਾ ਵੱਲੋਂ ਕੀਤੇ ਗਏ ਸੀ। ਤੇ ਹੁਣ ਤੁਸੀਂ ਇਸ ਨੂੰ ਸਾਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਕਿ ਜਿਹੜਾ ਸੱਚ ਦਾ ਸੱਚ ਆ ਜਿਹੜਾ ਉਹ ਸਾਹਮਣੇ ਆ ਸਕੇ। ਬੇਸ਼ੱਕ ਢੱਡਰੀਆਂ ਵਾਲੇ ਨੇ ਇਹ ਸਾਫ਼ ਕਹਿ ਦਿੱਤਾ ਕਿ ਤੁਸੀਂ ਜਿਹੜੀ ਜਾਂਚ ਆਓ, ਜੋ ਮਰਜ਼ੀ ਕਰ ਲਓ, ਅਸੀਂ ਬੇਗੁਨਾਹ ਬੇਦੋਸ਼ੇ ਹਾਂ। ਪਰ ਫਿਲਹਾਲ ਦੇਖਦੇ ਹਾਂ ਕਿ ਇਹਦੇ ਵਿੱਚ ਕਿਸ ਦਾ ਗੁਨਾਹ ਨਿਕਲਦਾ, ਕੌਣ ਕੌਣ ਇਹਦੇ ਵਿੱਚ ਅੜਦਾ ਗਾ, ਅੜਿੱਕੇ ਆਉਂਦਾ ਗਾ ਤੇ ਕੌਣ ਕੌਣ ਇਸ ਦੇ ਵਿੱਚ ਸਜ਼ਾ ਦਾ ਭਾਗੀਦਾਰ ਹੋਵੇਗਾ, ਇਹ ਤਾਂ ਆਉਣ ਵਾਲਾ ਵਕਤ ਦੱਸੇਗਾ। ਵੀਹ ਤਰੀਕ ਨੂੰ ਜਿਹੜੀ ਨਵੰਬਰ ਪਾਇਆ ਗਿਆ ਤੇ ਐਸਐਸਪੀ ਨੂੰ ਉੱਥੇ ਜਿਹੜਾ ਬੁਲਾਇਆ ਗਿਆ ਤੇ ਉਹਦੇ ਬਾਅਦ ਤੋਂ ਜਿਹੜਾ ਰਣਜੀਤ ਸਿੰਘ ਭੱਟੀ ਨੇ ਜਿਹੜਾ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਜਿਹੜਾ ਉਹਨਾਂ ਦੇ ਮਾਪਿਆਂ ਵੱਲੋਂ, ਲੜਕੀ ਦੇ ਵੱਲੋਂ ਦੋ ਹਜ਼ਾਰ ਤੇਈ ਦੇ ਵਿੱਚ ਵੀ, ਚੌਵੀ ਦੇ ਵਿੱਚ ਵੀ ਦਰਖਾਸਤ ਦਿੱਤੀ ਗਈ, ਪਰ ਇੱਕ ਆਮ ਆਪਾਂ ਇਹ ਕਹਿ ਦਈਏ ਕਿ ਗਰੀਬ ਲੋਕ ਜਿਹੜੇ ਹੁੰਦੇ ਨੇ, ਆਮ ਬੰਦਾ ਡਰ ਜਾਂਦਾ ਹੈਗਾ ਤੇ ਕਿਉਂਕਿ ਪਹੁੰਚ ਜਿਹੜੀ ਰਣਜੀਤ ਸਿੰਘ ਢੱਡਰੀਆਂ ਵਾਲੇ ਦੀ ਬਹੁਤ ਲੰਬੀ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ, ਕਿਉਂਕਿ ਉਹਦਾ ਬੋਲਬਾਲਾ ਜ਼ਿਆਦੇ ਆ, ਉਹਦਾ ਜਿਹੜਾ ਦਾਇਰਾ ਗਾ ਉਹ ਜ਼ਿਆਦੇ ਆ। ਇਸ ਕਰਕੇ ਜਿਹੜਾ ਆਮ ਬੰਦਾ ਗਾ ਉਹ ਡਰਦਾ ਗਾ ਕਿ ਸਾਡੀ ਲੜਕੀ ਵਾਂਗੂ ਸਾਨੂੰ ਵੀ ਜਿਹੜਾ ਕਦੇ ਖਤਮ ਨਾ ਕੀਤਾ ਜਾਵੇ। ਹੁਣ ਤੁਸੀਂ ਇਸ ਦੇ ਬਾਰੇ ਆਪਣੀ ਕੀ ਰਾਏ ਰੱਖਦੇ ਹੋ, ਆਪਣੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜ਼ਰੂਰੀ ਬੇਨਤੀ ਕਰਨ ਵਾਸਤੇ ਮੈਂ ਇਸ ਵੇਲੇ ਵੀਡੀਓ ਬਣਾ ਰਿਹਾ। ਕਾਫੀ ਸੰਗਤ ਦੇ ਫੋਨ ਆ ਰਹੇ ਤੇ ਇੱਕ ਨਿਊਜ਼ ਵਾਰ-ਵਾਰ ਫਲੈਸ਼ ਕੀਤੀ ਜਾ ਰਹੀ ਹੈ ਚੈਨਲਾਂ ਦੇ ਉੱਤੇ। ਅਖੇ ਜੀ ਪਰਮੇਸ਼ਰ ਦਵਾਰ ਵਿੱਚ ਕਤਲ ਹੋ ਗਿਆ, ਪਰਮੇਸ਼ਰ ਦਵਾਰ ਵਿਵਾਦਾਂ 'ਚ ਘਿਰ ਗਿਆ। ਮੈਂ ਆਪ ਜੀ ਨੂੰ ਬੇਨਤੀ ਕਰਨੀ ਚਾਹੁੰਦਾ, ਤੇਰਾਂ ਸਾਲ ਪਹਿਲਾਂ ਜਦੋਂ ਕਿ ਮੈਂ ਇੱਥੇ ਨਹੀਂ ਸਾਂ, ਆਊਟ ਆਫ ਸਟੇਟ ਗਿਆ ਹੋਇਆ ਸੀ, ਬਾਹਰ ਸਾਂ ਪੰਜਾਬ ਤੋਂ, ਇੱਥੇ ਇੱਕ ਔਰਤ ਨੇ ਆ ਕੇ ਗੇਟ ਦੇ ਬਾਹਰਲੇ ਪਾਸੇ ਦਵਾਈ ਖਾ ਲਈ। ਅਸੀਂ ਤੇ ਪ੍ਰਾਈਵੇਟ ਗੱਡੀ ਸਾਡੇ ਬੰਦੇ ਰੋਕ ਕੇ ਚੱਕ ਕੇ ਲੈ ਕੇ ਗਏ ਐ, ਉੱਥੇ ਤੱਕ ਪਹੁੰਚਾਇਆ ਹਸਪੀਟਲ ਤੱਕ, ਐਂਬੂਲੈਂਸ ਨੂੰ ਕਾਲ ਕੀਤੀ, ਉੱਥੇ ਜਾ ਕੇ ਉਹਦੀ ਮੌਤ ਹੋ ਜਾਂਦੀ ਹੈ। ਉਸ ਵੇਲੇ ਲੜਕੀ ਦੀ ਭੈਣ ਨੇ ਟਰਾਈ ਕੀਤੀ ਸੀ ਕਿ ਸਾਡੇ ਤੇ ਉਹ ਕੇਸ ਪੈ ਜਾਏ, ਪਰ ਪੋਸਟਮਾਰਟਮ ਦੀ ਰਿਪੋਰਟ 'ਚ ਵੀ ਕਲੀਅਰ ਹੋ ਗਿਆ ਸੀ ਕਿਸੇ ਤਰ੍ਹਾਂ ਦਾ ਸਾਡੇ ਨਾਲ ਉਹਦਾ ਵਾਹ ਵਾਸਤਾ ਨਹੀਂ ਨਿਕਲਿਆ, ਕੋਈ ਸਾਡਾ ਕਸੂਰ ਉਹਦੇ ਵਿੱਚ ਨਹੀਂ ਨਿਕਲਿਆ।
ਹਜ਼ਾਰਾਂ ਸੰਗਤਾਂ ਇੱਥੇ ਆਉਂਦੀਆਂ, ਹਜ਼ਾਰਾਂ ਲੋਕ ਆਉਂਦੇ ਆ, ਗੇਟ ਦੇ ਅੱਗੇ ਕੀ ਹੋ ਗਿਆ, ਸਾਡਾ ਉਹਦੇ ਵਿੱਚ ਕਸੂਰ ਨਹੀਂ ਸੀ ਨਿਕਲਿਆ। ਹੁਣ ਤੇਰਾਂ ਸਾਲ ਬਾਅਦ ਉਸੇ ਲੜਕੀ ਦੇ ਭਰਾ ਨੇ ਹਾਈ ਕੋਰਟ ਰਿਟ ਪਾਈ ਹੈ। ਤੇ ਮੈਂ ਆਪ ਸਾਰਿਆਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਵੀ ਸਾਨੂੰ ਕੋਈ ਪ੍ਰੋਬਲਮ ਨਹੀਂ, ਸੀਬੀਆਈ ਜਾਂਚ ਕਰੇ, ਉਸ ਤੋਂ ਵੀ ਵੱਡੀ ਚਾਹੇ ਏਜੰਸੀ ਜਾਂਚ ਕਰੇ, ਸਾਨੂੰ ਪਤਾ ਹੈ ਸਾਡਾ ਇਹਦੇ ਵਿੱਚ ਕੋਈ ਰਤੀ ਜਿੰਨਾ ਵੀ ਕਸੂਰ ਨਹੀਂ ਨਿਕਲੇਗਾ। ਪਹਿਲਾਂ ਵੀ ਟਰਾਈ ਕੀਤੀ ਸੀ, ਹੁਣ ਫੇਰ ਯਤਨ ਕਰ ਲਓ, ਕੋਈ ਕਸੂਰ ਸਾਡਾ ਇਹਦੇ ਵਿੱਚ ਨਹੀਂ ਸੀ। ਸੋ ਮੈਂ ਆਪਣੇ ਵੀਰਾਂ ਭਰਾਵਾਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ, ਦੇਖੋ ਆ ਪਿਆਰ ਵਾਲਿਆਂ ਨੂੰ ਤਕਲੀਫ ਹੁੰਦੀ ਹੈ ਤੇ ਤੁਸੀਂ ਇਹ ਵੀਡੀਓ ਸਾਰੇ ਪਾਸੇ ਜ਼ਰੂਰ ਨਾਲ ਨਾਲ ਸ਼ੇਅਰ ਕਰ ਦਿਓ ਤੇ ਚੈਨਲਾਂ ਨੂੰ ਵੀ ਬੇਨਤੀ ਹੈ, ਉਹਨਾਂ ਦਾ ਪੱਖ ਤੁਸੀਂ ਸਾਰਿਆਂ ਵਿੱਚ ਰੱਖਿਆ ਤੇ ਸਾਡਾ ਪੱਖ ਵੀ ਰੱਖੋ, ਸਾਨੂੰ ਕੋਈ ਪ੍ਰੋਬਲਮ ਨਹੀਂ, ਜਿਹੜੀ ਮਰਜ਼ੀ ਏਜੰਸੀ ਜਾਂਚ ਕਰ ਲਵੇ, ਜਿਵੇਂ ਮਰਜ਼ੀ ਇਹਦਾ ਪਤਾ ਕਰਾ ਲਓ, ਕਿਸੇ ਤਰ੍ਹਾਂ ਦਾ ਸਾਡਾ ਇਹਦੇ ਵਿੱਚ ਕਸੂਰ ਨਹੀਂ ਹੈ। ਜਾਣਬੁੱਝ ਕੇ ਤੇਰਾਂ ਸਾਲ ਦੀ ਗੱਲ ਨੂੰ ਅੱਜ ਦੇ ਕਤਲ ਨਾਲ, ਨਾਲੇ ਮੌਤ ਉਹਦੀ ਹਸਪੀਟਲ 'ਚ ਜਾ ਕੇ ਹੋਈ ਹੈ, ਪਰਮੇਸ਼ਰ ਦਵਾਰ ਵਿੱਚ ਕੋਈ ਇਦਾਂ ਦਾ ਕੁਛ ਨਹੀਂ ਹੋਇਆ ਜਿਹੜੀ ਅੱਜ ਨਿਊਜ਼ ਵਾਰ-ਵਾਰ ਫਲੈਸ਼ ਕੀਤੀ ਜਾ ਰਹੀ ਹੈ। ਇੰਨੀ ਕੁ ਮੇਰੀ ਆਪ ਸਾਰਿਆਂ ਨੂੰ ਬੇਨਤੀ ਸੀ ਕਿ ਜਰੂਰ ਇਹਦੇ ਵੱਲ ਧਿਆਨ ਦੇਣਾ ਤੇ ਸਾਰੇ ਪਾਸੇ ਵੀਰ ਜਰੂਰ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।